ਨਾਰਾਇਣ ਜੀ, ਨਮੋ ਨਾਰਾਇਣ। ਆਪਾਂ ਸਭ ਨੂੰ ਪਤਾ ਹੈ ਕਿ ਆਪਾਂ ਮਹਾਭਾਗਵਤ ਕਥਾ ਪੁਰਾਣ ਸਪਤਾਹ ਦਾ ਸਰਵਣ ਕਰ ਰਹੇ ਹਾਂ। ਅੱਜ ਤੀਸਰਾ ਅਧਿਆਇ। ਨਾਰਦ ਜੀ ਸੰਤ ਕੁਮਾਰਾਂ ਤੋਂ ਪੁੱਛਦੇ ਨੇ ਕਿ ਸੰਤ ਕੁਮਾਰ ਜੀ, ਕਥਾ ਕਿੰਨੇ ਦਿਨਾਂ ਵਿੱਚ ਸੁਣਨੀ ਚਾਹੀਦੀ ਹੈ ਤੇ ਕਥਾ ਦੇ ਵਿੱਚ ਕਿਹੜੀ ਕਿਹੜੀ ਵਸਤੂਆਂ ਦੀ ਲੋੜ ਪੈਂਦੀ ਹੈ, ਉਹਦੇ ਵਾਸਤੇ ਵਿਸਤਾਰ ਪੂਰਵਕ ਸਾਨੂੰ ਦੱਸੋ। ਤਾਂ ਸੰਤ ਕੁਮਾਰ ਜੀ ਕਹਿਣ ਲੱਗੇ, ਹੇ ਨਾਰਦ ਮੁਨੀ ਜੀ, ਬਹੁਤ ਵਧੀਆ ਪ੍ਰਸ਼ਨ ਪੁੱਛਿਆ ਤੁਸੀਂ। ਇਹ ਸਪਤਾਹ ਮਹਾ ਯੱਗ ਸੱਤ ਦਿਨਾਂ ਦੇ ਵਿੱਚ ਸੰਪੂਰਨ ਹੁੰਦਾ ਹੈ ਤੇ ਇਹ ਮਹਾਯੱਗ ਜਿੱਥੇ ਵੀ ਆਪਾਂ ਕਿਤੇ ਜਾਂ ਕਿਸੇ ਗੰਗਾ ਦੇ ਕਿਨਾਰੇ ਜਾਂ ਘਰੇ ਆਪਾਂ ਨੇ ਜਾਂ ਕਿਸੇ ਸੰਸਥਾ ਨੇ ਕਰਾਉਣਾ ਹੋਵੇ, ਤਾਂ ਪਹਿਲਾਂ ਇਹ ਜਿੱਥੇ ਵੀ ਮਹਾਭਾਗਵਤ ਮਹਾਪੁਰਾਣ ਸਪਤਾਹ ਯੱਗ ਹੋਊਗਾ, ਉੱਥੇ ਵਧੀਆ ਇੱਕ ਪੰਡਤ ਕਥਾਵਾਚਕ ਹੋਵੇ ਜੋ ਇਸ ਯੱਗ ਦੀ ਕਥਾ ਸੁਣਾਵੇ ਤੇ ਇੱਕ ਵਧੀਆ ਆਪਣੇ ਗੇਟ ਮੂਹਰੇ ਇੱਕ ਕੇਲਿਆਂ ਦਾ ਵ੍ਰਿਕਸ਼ ਲਵਾਓ, ਵਧੀਆ ਲੜੀਆਂ ਦੀਵੇ ਦੀ ਦੀਪਮਾਲਾ ਕਰੋ ਤੇ ਜਿੰਨੇ ਵੀ ਆਪਣੇ ਰਿਸ਼ਤੇਦਾਰ ਸਕੇ ਸੰਬੰਧੀ ਹਨ ਉਹਨਾਂ ਨੂੰ ਪ੍ਰੇਮ ਪੂਰਵਕ ਆਮੰਤਰਣ ਭੇਜੋ ਤੇ ਸਾਰਿਆਂ ਨੂੰ ਸੁਨੇਹਾ ਲਾਓ ਵੀ ਅਸੀਂ ਆਪਣੇ ਘਰੇ ਕਥਾ ਮਹਾਭਾਗਵਤ ਯੱਗ ਕਥਾ ਸੁਣਾਣੀ ਹੈ, ਕਿਰਪਾ ਕਰਕੇ ਆ ਕੇ ਸਾਡੀ ਕਥਾ ਸੁਣੀ ਜਾਵੇ। ਕਥਾ ਯੱਗ ਕਰਾਉਣ ਵਾਸਤੇ ਬ੍ਰਾਹਮਣ, ਉੱਚ ਕੋਟੀ ਦਾ ਬ੍ਰਾਹਮਣ ਕਥਾ ਸੁਣਾਵੇ ਤੇ ਇੱਕ ਬ੍ਰਾਹਮਣ ਤੁਲਸੀ ਦਲ ਤੇ ਮਹਾਭਾਗਵਤ ਪੁਰਾਣ ਵਾਸਤੇ ਇੱਕ ਅਲੱਗ ਤਰ੍ਹਾਂ ਦਾ ਬ੍ਰਾਹਮਣ ਹੋਵੇ ਜੋ ਹਰ ਟਾਈਮ ਬੈਠਿਆ ਗਾਇਤਰੀ ਮੰਤਰ ਤੇ ਤੁਲਸੀ ਦਲ ਦੀ ਪੂਜਾ ਕਰੇ। ਤੇ ਬ੍ਰਾਹਮਣਾਂ ਵਾਸਤੇ ਉੱਚ ਇੱਕ ਵਧੀਆ ਸਥਾਨ ਬਣਾਇਆ ਜਾਵੇ ਜਿੱਥੇ ਬੈਠ ਕੇ ਬ੍ਰਾਹਮਣ ਕਥਾ ਸੁਣਾਵੇ ਤੇ ਜਿਹੜੇ ਸਰੋਤਾਗਣ ਨੇ ਉਹਨਾਂ ਵਾਸਤੇ ਵੀ ਅੱਡ ਅੱਡ ਤਰ੍ਹਾਂ ਦੇ ਆਸਣ ਬਣਾਏ ਹੋਏ ਹੋਣ। ਤੇ ਯੱਗ ਜਿਹੜਾ ਕਥਾ ਜਿਹਦੇ ਘਰੇ ਕਥਾ ਹੋ ਰਹੀ ਹੈ ਉਹ ਘੱਟੋ ਘੱਟ ਵੀ ਇੱਕ ਟਾਈਮ ਦਾ ਭੋਜਨ ਹੀ ਕਰੇ ਜਾਂ ਫਲਾਹਾਰ ਰੱਖੇ, ਫਲਾਹਾਰ ਤੇ ਰਵੇ। ਆਸਮੈ ਤਾਂ ਚਲੋ ਇੱਕ ਫਲਾਹਾਰ ਕਰ ਲਏ, ਦੁੱਧ ਦਹੀਂ ਦੀ ਵਰਤੋਂ ਕਰ ਸਕਦਾ ਹੈ। ਤੇ ਇਹਦੇ ਵਿੱਚ ਦਾਲ, ਸ਼ਹਿਦ, ਬਾਸੀ ਅੰਨ, ਬੈਂਗਣ, ਤਰਬੂਜ, ਮੁਸਰ ਦੀ ਦਾਲ ਅਤੇ ਉੜਦ ਦੀ ਦਾਲ, ਲਸਣ, ਪਿਆਜ਼, ਇਹ ਸੱਤ ਦਿਨ ਨਾ ਖਾਇਆ ਜਾਵੇ। ਕੋਈ ਲੜਾਈ ਝਗੜਾ ਨਾ ਕਰਿਆ ਜਾਵੇ, ਸ਼ਾਂਤ ਮਨ ਨਾਲ ਕਥਾ ਸੁਣਨੀ ਚਾਹੀਦੀ ਹੈ। ਤੇ ਇਸ ਕਥਾ ਦੇ ਨਾਲ ਸੁਣਨ ਨਾਲ ਮਨ ਬੜਾ ਪਵਿੱਤਰ ਹੁੰਦਾ ਹੈ। ਸੱਤ ਦਿਨ ਕਥਾ ਸੁਣਨ ਤੋਂ ਉਪਰੰਤ ਅੱਠਵੇਂ ਦਿਨ ਮਹਾਯੱਗ ਪੁਰਾਣ, ਜਿਹਦੇ ਵਿੱਚ ਅੱਡ ਅੱਡ ਤਰ੍ਹਾਂ ਦਾ ਭੋਜਨ, ਖੀਰ, ਪੂੜੀ, ਦਹੀਂ, ਜੋ ਵੀ ਹੈ ਵਰਤ ਵਰਤੋਂ ਵਿੱਚ ਲਿਆ ਕੇ ਇੱਕ ਤਰ੍ਹਾਂ ਦਾ ਯੱਗ ਕਰਿਆ ਜਾਵੇ। ਪੰਡਤ ਜੀ ਨੂੰ ਦਾਨ ਦਕਸ਼ਨਾ ਦੇ ਵਿੱਚ ਧਨ ਦੌਲਤ ਜੋ ਵੀ ਸੋਨਾ ਜਾਂ ਕੋਈ ਜ਼ਮੀਨ ਆਦਿ ਬੰਦਾ ਬ੍ਰਾਹਮਣ ਨੂੰ ਦੇ ਕੇ ਵਿਦਾ ਕਰੋ ਤੇ ਬੜੇ ਹੀ ਮਨ ਸ਼ਾਂਤ ਤਰੀਕੇ ਨਾਲ ਇਹ ਕਥਾ ਸੁਣਾਉਣੀ ਚਾਹੀਦੀ ਹੈ। ਇਹ ਨਾਰਦ ਜੀ, ਇਹ ਕਥਾ ਤੁਹਾਨੂੰ ਮੈਂ ਦੱਸੀ, ਹੁਣ ਅੱਗੇ ਦੱਸੋ ਤੁਹਾਨੂੰ ਕੋਈ ਅੱਗੇ ਪੁਰਾਣ ਸੁਣਾਇਆ ਜਾਵੇ। ਤਾਂ ਇੰਨੀ ਗੱਲ ਕਹਿਣ ਲੱਗੇ, ਨਾਰਦ ਜੀ ਕਹਿਣ ਲੱਗੇ ਚਲੋ ਤੁਸੀਂ ਬਹੁਤ ਵਧੀਆ ਗੱਲ ਦੱਸੀ ਹੈ, ਹੁਣ ਅੱਗੇ ਦਾ ਪੁਰਾਣ ਸਟਾਰਟ ਕਰੋ। ਇੰਨੀ ਗੱਲ ਕਹਿ ਰਹੀ ਸੀ ਕਿ ਸੁਖਦੇਵ ਮੁਨੀ ਜੀ ਜੋ ਕਿ ਤੀਰਥ ਯਾਤਰਾ ਤੇ ਗਏ ਸਨ, ਉੱਥੇ ਆਏ, ਆ ਕੇ ਜਦੋਂ ਕਥਾ ਦੇਖਿਆ ਵੀ ਇੱਕ ਮਹਾਭਾਗਵਤ ਕਥਾ ਪੁਰਾਣ ਹੋ ਰਹੀ ਹੈ, ਬਹੁਤ ਪ੍ਰਸੰਨ ਮਨ ਹੋਇਆ। ਉਹਨੂੰ ਦੇਖਦੇ ਸਾਰ ਸਾਰਿਆਂ ਨੇ ਨਮਸਕਾਰ ਕੀਤੀ ਤੇ ਕਿਹਾ, ਕਹਿੰਦਾ ਵੀ ਸਰੋਤਗਣੋ, ਜਿਹੜੀ ਤੁਸੀਂ ਕਥਾ ਇਹ ਸੁਣ ਰਹੇ ਹੋ, ਹਰੇਕ ਕਥਾ ਦੇ ਫਲ ਮਿਲਦੇ ਹਨ। ਫਲ ਦੇ ਵਿੱਚ ਗਿਟਕਾਂ ਤੇ ਛਿਲਕੇ ਹੁੰਦੇ ਹਨ, ਪਰ ਇਹ ਮਹਾਭਾਗਵਤ ਕਥਾ ਪੁਰਾਣ ਇਹੋ ਜਿਹਾ ਬ੍ਰਿਛ ਦੀ ਕਥਾ ਹੈ ਜਿਹਦੇ ਵਿੱਚ ਨਾ ਤਾਂ ਛਿਲਕੇ ਹਨ ਨਾ ਹੀ ਗਿਟਕ ਹੈ। ਇਹ ਇੱਕ ਅੰਮ੍ਰਿਤ ਹੈ। ਇਸ ਅੰਮ੍ਰਿਤ ਪੀਣ ਨਾਲ ਸਾਰੇ ਸਰੀਰ ਦੇ ਕਸ਼ਟ ਦੂਰ ਹੋ ਜਾਂਦੇ ਹਨ ਤੇ ਆਤਮਾ ਪਵਿੱਤਰ ਹੋ ਜਾਂਦੀ ਹੈ। ਸੋ ਕਥਾ ਇਹ ਬੜੇ ਨਿਮਰਤਾ ਭਾਵ ਨਾਲ ਸੁਣਨੀ ਚਾਹੀਦੀ ਹੈ। ਇਹ ਕਥਾ ਦੇਵਤੇ ਹਾਂ ਬ੍ਰਹਮਾ ਜੀ ਨੇ ਨਾਰਦ ਜੀ ਨੂੰ ਸੁਣਾਈ, ਨਾਰਦ ਜੀ ਤੋਂ ਵਿਆਸ ਜੀ ਨੇ ਸੁਣੀ, ਵਿਆਸ ਜੀ ਨੇ ਮੈਨੂੰ ਪੜ੍ਹਾਈ ਤੇ ਲਿਖਾਈ ਤੇ ਮੈਂ ਰਾਜਾ ਪਰੀਖਿਤ ਨੂੰ ਸੁਣਾਈ। ਇਸ ਕਥਾ ਦੇ ਵਿੱਚ ਬਾਰਾਂ ਸਕੰਦ ਹਨ। ਬਾਰਾਂ ਸਕੰਦਾਂ ਦੀ ਬਹੁਤ ਹੀ ਠੰਡੇ ਭਾਵ ਆਹ ਮਿੱਤਰਤਾ ਭਾਵਨਾ ਸੁਣਾਏ ਗਏ ਹਨ। ਤੁਸੀਂ ਕਿਰਪਾ ਕਰਕੇ ਇਹ ਇੱਕ ਚਿੱਤ ਹੋ ਕੇ ਕਥਾ ਸਰਵਣ ਕਰੋ। ਇੰਨੀ ਕਥਾ, ਇਹ ਕਥਾ ਵਿਸ਼ਨੂੰ ਆਹ ਬ੍ਰਹਮ ਲੋਕ ਦੇ ਵਿੱਚ ਬ੍ਰਹਮਾ ਜੀ ਤੇ ਕੈਲਾਸ਼ ਤੇ ਸ਼ਿਵ ਸ਼ੰਕਰ ਭੋਲੇਨਾਥ ਤੇ ਬੈਕੁੰਠ ਦੇ ਵਿੱਚ ਲక్ష్ਮੀ ਜੀ ਇਹਦੇ ਗਾਨ ਕਰਦੇ ਹਨ। ਤੁਸੀਂ ਕਿਰਪਾ ਕਰਕੇ ਇਹ ਕਥਾ ਪਿਆਰ ਨਾਲ ਸੁਣੋ। ਇਸ ਕਥਾ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਵੀ ਇਹ ਕਥਾ ਸੁਣਨ ਵਾਸਤੇ ਜੇ ਕਿਸੇ ਇਸਤਰੀ ਦੇ ਬਾਲ ਬੱਚਾ ਨਾ ਹੁੰਦਾ ਹੋਵੇ, ਇਹ ਕਥਾ ਸੁਣਨ ਸਾਰ ਸੁਣਦੇ ਹੀ, ਜਾਂ ਕਿਸੇ ਦੇ ਇੱਕ ਬੇਟਾ ਹੋ ਕੇ ਅੱਗੇ ਬੱਚਾ ਨਾ ਹੋ ਰਿਹਾ ਹੋਵੇ, ਤਾਂ ਕਥਾ ਠੰਡੇ ਨਿਰਮਲ ਭਾਵ ਨਾਲ ਸੁਣਿਆ ਹੋਵੇ ਤਾਂ ਇਹ ਅੱਗੇ ਔਲਾਦ ਨੂੰ ਸੁਖਦਾਇਕ ਦੇਣ ਵਾਲੀ ਕਥਾ ਹੈ। ਇਹ ਕਥਾ ਸੁਣਨ ਨਾਲ ਪਰਿਵਾਰ ਦੇ ਵਿੱਚ ਵ੍ਰਿੱਧੀ ਹੁੰਦੀ ਹੈ। ਇਹ ਕਥਾ ਦੇ ਇੱਕ ਕਥਾ ਇਹ ਵੀ ਦੱਸਿਆ ਗਿਆ ਹੈ ਵੀ ਜਿਸ ਇਸਤਰੀ ਨੂੰ ਮਾਸਿਕ ਧਰਮ ਹੋ, ਉਹ ਕਿਰਪਾ ਕਰਕੇ ਕਥਾ ਦੇ ਵਿੱਚ ਆ ਕੇ ਨਾ ਬੈਠੇ। ਇਹ ਕਥਾ ਦੇ ਵਿੱਚ ਨੀਚ ਜਾਤੀ ਜਾਂ ਮਲੇਛ ਜਾਤੀ ਵਾਲੇ ਵੀ ਨਾ ਬੈਠਣ, ਕਿਰਪਾ ਜੇ ਉਹਨਾਂ ਨੇ ਕਥਾ ਸੁਣਨੀ ਹੈ ਤਾਂ ਦੂਰ ਤੋਂ ਹੀ ਕਥਾ ਸਰਵਣ ਕਰ ਸਕਦੇ ਹਨ। ਇਹ ਕਥਾ ਇੰਨੀ ਗੱਲਾਂ ਦੇ ਵਿੱਚ ਕਰਦੇ ਹੋਏ ਬੈਕੁੰਠ ਤੋਂ ਸ੍ਰੀ ਨਾਰਾਇਣ ਭਗਵਾਨ ਜੀ ਖੁਦ ਆਏ। ਆ ਕੇ ਉਹਨਾਂ ਨੇ ਪ੍ਰਸੰਨਤਾ ਭਾਵਨਾ ਕਿਹਾ ਹੈ ਕਿ ਮੈਂ ਤੁਹਾਡੇ ਤੇ ਬਹੁਤ ਖੁਸ਼ ਹਾਂ, ਦੱਸੋ ਤੁਹਾਨੂੰ ਕੀ ਵਰ ਚਾਹੀਦਾ ਹੈ? ਤਾਂ ਨਾਰਾਇਣ ਜੀ ਭਗਵਾਨ ਕਹਿਣ ਲੱਗੇ, ਮਾ ਹੇ ਪ੍ਰਭੂ, ਤੁਸੀਂ ਸਾਡੇ ਤੇ ਵੈਸੇ ਇੰਨੀ ਕਿਰਪਾ ਬਣਾ ਕੇ ਰੱਖੋ, ਸਾਡੇ ਤਾਂ ਇਹੀ ਇੱਕ ਤੁਹਾਡੀ ਸਾਡੇ ਤੇ ਆਸ਼ੀਰਵਾਦ ਬਣਾ ਕੇ ਰੱਖੋ ਤੇ ਅਸੀਂ ਕਥਾ ਬੜੇ ਨਿਰਭਾਵ ਨਾਲ ਸੁਣੀਏ। ਇੰਨੀ ਕਥਾ ਸੁਣਦੇ ਹੋਏ ਸੁਣਾਉਂਦੇ ਹੋਏ ਇੱਕ ਰਿਸ਼ੀ ਵਰ ਸ਼ੌਨਕ ਆਦਿਕ ਰਿਸ਼ੀ ਕਹਿਣ ਲੱਗੇ, ਹੇ ਸੂਤ ਜੀ, ਤੁਸੀਂ ਸਾਨੂੰ ਇਹ ਦੱਸੋ ਵੀ ਇਹ ਕਥਾ ਸੁਖਦੇਵ ਜੀ ਮੁਨੀ ਨੇ ਤੇ ਹਾਂ ਕਿ ਨਾਰਦ ਮੁਨੀ ਨੂੰ ਕਥਾ ਕਿਸ ਟਾਈਮ ਤੇ ਨਾਰਾਇਣ ਨੇ ਸਨਤ ਕੁਮਾਰ ਨੂੰ ਕਿਸ ਟਾਈਮ ਤੇ ਕਥਾ ਸੁਣਾਈ ਗਈ, ਇਸ ਬਾਰੇ ਵੀ ਦੱਸੋ। ਤਾਂ ਸੂਤ ਜੀ ਕਹਿਣ ਲੱਗੇ, ਜਦੋਂ ਕ੍ਰਿਸ਼ਨ ਜੀ ਮਹਾਰਾਜ ਵੈਕੁੰਠ ਧਾਮ ਨੂੰ ਚਲੇ ਗਏ ਤਾਂ ਉਹਨਾਂ ਤੋਂ ਜਾਏ ਤੋਂ ਤਿੰਨ ਸੌ ਸਾਲ ਬਾਅਦ, ਤਿੰਨ ਸੌ ਸਾਲ ਜਾਣ ਤੋਂ ਬਾਅਦ ਬ੍ਰਹਮਾ ਜੀ ਨੇ ਸ੍ਰੀ ਨਾਰਾਇਣ ਹਾਂ ਨਰਾਇਣ ਜੀ ਹਾਂ ਨਾਰਦ ਮੁਨੀ ਨੂੰ ਸੁਣਾਈ ਗਈ ਤੇ ਉਹ ਤੋਂ ਦਸ ਸਾਲਾਂ ਬਾਅਦ ਸੁਖਦੇਵ ਮੁਨੀ ਜੀ ਨੇ ਇਹ ਕਥਾ ਆਹ ਆਹ ਗੋਕਰਨ ਨੇ ਇਹ ਕਥਾ ਤੋਂ ਸੁਣਾਈ ਗਈ ਤੇ ਉਹ ਤੋਂ ਬਾਅਦ ਤਿੰਨ ਸੌ ਛੇ ਸਾਲਾਂ ਬਾਅਦ ਸੁਖਦੇਵ ਮੁਨੀ ਜੀ ਨੇ ਇਹ ਕਥਾ ਰਾਜੇ ਪਰੀਖਿਤ ਨੂੰ ਸੁਣਾਈ। ਇਸ ਕਥਾ ਦੇ ਬਹੁਤ ਹੀ ਜੀਵਨ ਦੇ ਵਿੱਚ ਇਹ ਕਥਾ ਅੱਡ ਅੱਡ ਤਰ੍ਹਾਂ ਦੇ ਆਪਦੇ ਰੋਲ ਪੈਦਾ ਕਰਦੀ ਹੈ। ਸੋ ਕਿਰਪਾ ਕਰਕੇ ਇਹ ਕਥਾ ਇੱਕ ਚਿੱਤ ਹੋ ਕੇ ਸੁਣੀ ਜਾਵੇ। ਸੋ ਅਗਲਾ ਭਾਗ ਆਪਾਂ ਕੱਲ੍ਹ ਨੂੰ ਅਗਲੇ ਉਹਦੇ ਵਿੱਚ ਸੁਣਾਵਾਂਗੇ। ਇੰਨੀ ਕੁ ਕਹਿੰਦੇ ਹੋਏ ਸਮਾਂ ਦੇ ਜਾਚਕਾਂ, ਜੇ ਕੋਈ ਗੱਲ ਕੋਈ ਸਾਤੋਂ ਗਲਤੀ ਵਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਇਸ ਕਥਾ ਨੂੰ ਤੁਸੀਂ ਸੁਣੋ ਤੇ ਸ਼ੇਅਰ ਵੀ ਕਰੋ ਜੇ ਪਸੰਦ ਆਈ ਹੈ। ਨਮੋ ਨਾਰਾਇਣ ਜੀ, ਨਮੋ ਨਾਰਾਇਣ।